ਹਾਂਜੀ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਮਸ਼ੀਨਾਂ ਵੰਡੀਆਂ ਗਈਆਂ ਕੰਨਾਂ ਵਾਲੀਆਂ?
ਮੇਰਾ ਨਾਮ ਫਾਤਿਮਾ ਜੀ, ਮੇਰਾ ਪਿੰਡ ਬੁੱਚੋ ਕਲਾਂ ਹੈ। ਤੇ ਇਹ ਜੀ ਮਸ਼ੀਨਾਂ ਆਪਣੇ ਜਿਹੜੇ ਬਜ਼ੁਰਗ ਆ, ਜੇ ਸੱਠ ਸਾਲ ਦੀ ਉਮਰ ਆ ਹਨਾ, ਉਹਨਾਂ ਨੂੰ ਮਿਲਦਾ। ਜਿਹੜੇ ਵੀ ਘੱਟ ਗਿਣਤੀ ਦੇ ਵਿੱਚ ਲੋਕ ਆਉਂਦੇ ਆ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦਾ ਬਹੁਤ ਲਾਭ ਮਿਲਦਾ ਵਾ, ਕਿਉਂਕਿ ਕੋਈ ਵਾਰ ਕਈ ਵਾਰ ਕੋਈ ਇਹੋ ਜਿਹੇ ਵਰਗ ਦੇ ਲੋਕ ਹੁੰਦੇ ਜਿਹੜੇ ਇਹ ਚੀਜ਼ ਨਹੀਂ ਖਰੀਦ ਸਕਦੇ ਹਨਾ, ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਬਹੁਤ ਵਧੀਆ ਸਹਾਇਤਾ ਮਿਲਦੀ ਆ। ਅਸੀਂ ਆਪਦੇ ਪਿੰਡ ਚੋਂ ਅਲੱਗ ਅਲੱਗ ਪਿੰਡਾਂ ਦੇ ਵਿੱਚੋਂ ਮੈਂਬਰ ਲੈ ਕੇ ਆਉਣੇ ਆ ਹਨਾ, ਸਾਰੇ ਜਾਣੇ ਵੀ ਬਹੁਤ ਖੁਸ਼ ਹੁੰਦੇ ਹੈਗਾ। ਧੰਨਵਾਦ ਜੀ ਸਰਕਾਰ ਦਾ, ਜਾਂ ਜਿਹੜੇ ਬੈਠੇ ਆ ਹਨਾ, ਸਾਨੂੰ ਜਿਹੜੇ ਇਹ ਚੀਜ਼ਾਂ ਦਿੰਦੇ ਹੈਗਾ, ਤੇ ਧੰਨਵਾਦ ਜੀ ਬਹੁਤ ਬਹੁਤ।
ਕੀ ਕੀ ਪ੍ਰੋਵਾਈਡ ਕਰਵਾਇਆ ਹੈ?
ਅਸੀਂ ਜੀ ਇਹਦੇ ਵਿੱਚ ਵੀਲ ਚੇਅਰ ਹੁੰਦੀ ਆ ਜੀ, ਇੱਕ ਗੋਡਿਆਂ ਵਾਲੀ ਅ, ਹੁੰਦੇ ਆ ਜੀ, ਇੱਕ ਢੂਈ ਵਾਲੀ ਹੁੰਦੀ ਆ, ਇੱਕ ਸਟਿੱਕ ਹੁੰਦੀ ਆ ਜੀ, ਜਾਂ ਕਿਸੇ ਨੂੰ ਲੈਟਰਿਨ ਬਾਥਰੂਮ ਬੈਠਣ ਦੀ ਤਕਲੀਫ ਹੁੰਦੀ ਆ, ਉਹ ਸੀਟ ਮਿਲਦੀ ਆ ਜੀ ਬਜ਼ੁਰਗਾਂ ਨੂੰ। ਅੱਜ ਜੀ ਕੰਨਾਂ ਵਾਲੀਆਂ ਮਸ਼ੀਨਾਂ ਦਾ ਕੈਂਪ ਲੱਗਿਆ ਤਾਂ ਉਹ ਮਸ਼ੀਨਾਂ ਮਿਲਦੀਆਂ ਜੀ ਬਜ਼ੁਰਗਾਂ ਨੂੰ।
ਹੁਣ ਤੱਕ ਤੁਸੀਂ ਕਿੰਨੇ ਜਾਗਰੂਕ ਕੈਂਪ ਲਾ ਚੁੱਕੇ ਹੋ?
ਅਸੀਂ ਜੀ ਆਪਦੇ ਪਿੰਡ ਦੇ ਵਿੱਚ ਹੀ ਜੀ ਪੰਜ ਵਾਰੀ ਕੈਂਪ ਲਾ ਚੁੱਕੇ ਆ ਜੀ। ਮ- ਘੱਟ ਤੋਂ ਘੱਟ ਅਸੀਂ ਜੀ ਅੱਸੀ ਲੋਕਾਂ ਨੂੰ ਦਵਾ ਚੁੱਕੇ ਹਾਂ ਜੀ ਆਪਦੇ ਪਿੰਡ ਦੇ ਵਿੱਚ ਹੀ, ਤੇ ਹੁਣ ਵੀ ਜਾਰੀ ਜੀ। ਅੱਜ ਸਾਡੇ ਪਿੰਡ ਦੇ, ਕੱਲ੍ਹ ਨੂੰ ਅਸੀਂ ਫੇਰ ਲੈ ਕੇ ਆਉਣਾ ਜੀ ਬਜ਼ੁਰਗਾਂ ਨੂੰ।
ਜਿਹੜੇ ਬਜ਼ੁਰਗਾਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਕਵਾਂਗੇ ਜੀ ਵੀ ਆਪਦਾ ਆ ਕੇ ਬੈਨੀਫਿਟ ਲਓ, ਜਿਹੜਾ ਆਪਾਂ ਨੂੰ ਸਰਕਾਰ ਸਹੂਲਤ ਦਿੰਦੀ ਆ ਹਨਾ। ਕਈ ਵਾਰ ਨਹੀਂ ਜਿਹੜਾ ਬੰਦਾ ਲੈ ਸਕਦਾ, ਉਹ ਤਾਂ ਇਹ ਚੀਜ਼ ਦੀ ਸਹੂਲਤ ਲਵੇ ਹੀ ਲਵੇ ਜੀ।